ਭਰਾ ਠੀਕ ਠਾਕ? ਇੱਕ ਅੱਜ ਗੱਲ ਕਰਦੇ ਸੀ ਭਰਾਵਾਂ ਨਾਲ ਝੋਨੇ ਦੀ ਪਹਿਲੀ ਸਪਰੇਅ ਬਾਰੇ, ਵੀ ਪਹਿਲੀ ਸਪਰੇਅ ਕਦੋਂ ਕਰੀਏ। ਕਈ ਭਰਾ ਇਸ ਟਾਈਮ ਸੋਚਦੇ ਹੁੰਦੇ ਆ ਵੀ, ਜਾਂ ਕਈ ਭਰਾ ਕਿਸੇ ਨੂੰ ਦੇਖ ਕੇ, ਜੋ ਕੋਈ ਸਪਰੇਅ ਕਰਦਾ ਤਾਂ ਦੇਖ ਕੇ ਦਵਾਈਆਂ ਲਿਆਉਂਦੇ ਆ ਵੀ ਆਪਾਂ ਵੀ ਸਪਰੇਅ ਕਰ ਦਈਏ। ਜੇ ਆਪਾਂ ਵੀਰੇ ਆਪ ਸੋਚੀਏ, ਸਾਡੇ ਮੁਤਾਬਕ ਨਾ ਪਹਿਲੀ ਸਪਰੇਅ ਦਾ ਸਹੀ ਸਮਾਂ 20 ਅਗਸਤ ਦੇ ਲਾਗੇ ਬਣਦਾ ਗਾ। ਅੱਜ ਮਤਲਬ 15 ਤਰੀਕ ਹੋ ਗਈ, ਅੱਜ ਤੋਂ 5 ਦਿਨਾਂ ਬਾਅਦ ਜਾਂ 5 ਦਿਨ ਤੋਂ ਇੱਕ ਦੋ ਦਿਨ ਪਹਿਲਾਂ ਲਾਗੇ ਬਾਗੇ ਜੇ 20 ਅਗਸਤ ਦੇ ਆਪਾਂ ਨੂੰ ਸਪਰੇਅ ਕਰ ਦੇਣੀ ਚਾਹੀਦੀ ਆ। ਜਿਵੇਂ ਆਪਣੀ ਆਮ ਵਰਾਇਟੀਆਂ ਵੀਰੇ, ਜਿਹੜੀਆਂ ਸਮੇਂ ਸਿਰ ਲੱਗੀਆਂ ਹੋਈਆਂ ਵਰਾਇਟੀਆਂ ਨੇ, ਵਰਾਇਟੀ ਦੇ ਹਿਸਾਬ ਨਾਲ ਉਹ ਵੀਰੇ 15 ਸਤੰਬਰ ਦੇ ਲਾਗੇ ਨਿਸਾਰਾ ਲੈਂਦੀਆਂ ਨੇ। ਆਪਾਂ ਜੇ 20 ਅਗਸਤ ਦੇ ਲਾਗੇ ਬਾਗੇ ਸਪਰੇਅ ਕਰਦੇ ਹਾਂ ਤਾਂ ਆਪਣੀ ਅਗਲੀ ਦੂਜੀ ਸਪਰੇਅ ਝੋਨੇ ਦੇ ਗੁੱਭਾਂ ਭਰਨ ਸਮੇਂ ਹੋ ਜਾਂਦੀ ਹੈ, ਜਿਹਦਾ ਜ਼ਿਆਦਾ ਬੈਨੀਫਿਟ ਆਪਾਂ ਨੂੰ ਸਪਰੇਅ ਦਾ ਉਦੋਂ ਹੀ ਮਿਲਦਾ ਗਾ ਜਿਹੜੀ ਆਪਣੇ ਸਮੇਂ ਸਿਰ ਕਰ ਦਿਆਂਗੇ। ਅਤੇ ਘਰ ਖਿੱਚ ਲਾ ਵੀਰੇ ਆਪਾਂ ਉਨੀ ਹੀ ਕਰ ਲੈਂਦੇ ਹਾਂ, ਕਈ ਵਾਰੀ ਆਪਾਂ ਜਦੋਂ ਲੇਟ ਹੋ ਜਾਂਦੇ ਹਾਂ ਜਾਂ ਸਮੇਂ ਤੋਂ ਪਹਿਲਾਂ ਕਰ ਦਿੰਦੇ ਹੈਗੇ, ਉਹਦਾ ਰਿਜ਼ਲਟ ਵੀਰੇ ਆਪਾਂ ਨੂੰ ਪ੍ਰੋਪਰ ਨਹੀਂ ਉਹ ਚੀਜ਼ ਦਾ ਮਿਲਦਾ ਹੈਗਾ। ਹਰੇਕ ਚੀਜ਼ ਦਾ ਰਿਜ਼ਲਟ ਵੀਰੇ ਜਿਹੜਾ ਉਹਦਾ ਸਮਾਂ ਬਣਿਆ ਗਾ, ਉਹਦੇ 'ਤੇ ਹੀ ਕੰਮ ਕਰਦਾ ਗਾ। ਇਸ ਲਈ ਭਰਾ ਮੇਰੇ, ਆਪਾਂ ਆਪ ਆਪਦੇ ਖੇਤਾਂ ਮੁਤਾਬਕ ਵੀ ਆਪਾਂ ਪਿਛਲੀ ਵਾਰੀ ਕਿਵੇਂ ਕੰਮ ਕਰਿਆ ਸੀ, ਕੀ ਆਪਾਂ ਨੂੰ ਰਿਜ਼ਲਟ ਮਿਲਿਆ ਸੀ, ਉਹ ਚੀਜ਼ ਨੋਟ ਰੱਖਿਆ ਕਰੋ। ਆਪਣਾ ਆਪ ਦਾ ਡਾਟਾ ਪਤਾ ਕੀਤਾ ਵਾ, ਆਪਦੇ ਖੇਤਾਂ ਵਾਲਾ ਤਜਰਬਾ ਬਹੁਤ ਕੰਮ ਦਿੰਦਾ। ਅਸੀਂ ਜਿਵੇਂ ਵੀਰੇ ਹਰ ਸਾਲ ਨਾ ਪਹਿਲਾਂ ਤੋਂ ਹੀ ਸੁੰਡੀ ਲਈ ਆਪਾਂ ਉਹ ਵਰਤਦੇ ਹਾਂ, ਟਾਟਾ ਦੀ ਟਕੂਮੀ ਵਰਤਦੇ ਆ ਰਹੇ ਸੀਗੇ। ਇਸ ਸਾਲ ਅਸੀਂ PI ਦੀ ਲਈ ਹੈਗੀ। ਆਪਾਂ ਕਿਸੇ ਵੀ ਕੰਪਨੀ ਦੀ ਲੈ ਸਕਦੇ ਹਾਂ ਵੀਰੇ, ਬਹੁਤ ਵਧੀਆ ਕੰਮ ਕਰਦੀ ਹੈਗੀ ਇਹ। ਆਪਣਾ ਹੈ ਆਪਣਾ ਫੇਮ ਵਾਲਾ ਸਾਲਟ ਹੀ, ਪਰ ਇਹ WG form 'ਚ ਆ ਅਤੇ ਆਪਾਂ ਨੂੰ ਇਹ 'ਤੇ ਵਿਸ਼ਵਾਸ ਆ। ਅਤੇ ਇਹ ਪਹਿਲੀ ਸਪਰੇਅ 'ਚ ਆਪਾਂ ਤੇਲੇ ਲਈ ਵੀਰੇ ਥਾਇਆਮਥੋਕਸਮ ਪਾ ਦਿੰਦੇ ਹੁੰਦੇ ਹਾਂ 75% SG form 'ਚ, ਆਪਾਂ ਉਹ ਵੀ ਕਿਸੇ ਵੀ ਕੰਪਨੀ ਦੀ ਲੈ ਸਕਦੇ ਹਾਂ ਵੀਰੇ। ਅਤੇ ਇੱਕ ਨਾ ਵੀਰੇ ਆਪਾਂ ਐਮੀ ਸਟਾਰ ਵਾਲਾ ਸਾਲਟ ਯੂਜ਼ ਕਰ ਰਹੇ ਹਾਂ ਪਹਿਲੀ ਸਪਰੇਅ 'ਚ, ਉਹ ਵੀ ਆਪਾਂ ਕਿਸੇ ਹੋਰ ਵੀਰੇ ਕੰਪਨੀ ਜਿਹੜੀ ਸਸਤਾ ਪੈਂਦਾ ਉਹ ਲੈ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਆਪਾਂ ਐਮੀ ਸਟਾਰ ਹੀ ਛਿੜਕਣੀ ਹੈਗੀ। ਵਧੀਆ ਸਾਲਟ ਹੈ ਵੀਰੇ, ਦੋਨੇ ਕੰਬੀਨੇਸ਼ਨ ਵਧੀਆ ਨੇ ਇਹਦੇ 'ਚ। ਹੋਰ ਭਰਾ ਸਾਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਭਰਾ। ਹੋਰ ਵੀਰੇ ਆਪਣਾ ਝੋਨਾ ਕਿੱਦਾਂ ਲੱਗਿਆ ਜ਼ਰੂਰ ਦੱਸਿਓ ਕਮੈਂਟ ਕਰਕੇ। ਅੱਗੇ ਆਪਣੀ ਖੜ੍ਹੀ ਆ ਵੀਰੇ ਉਹ ਜਿਹੜੀ ਮਧਰੀ ਜਿਹੀ ਲੱਗਦੀ ਹੈਗੀ, ਇਹ ਹੈਗੀ ਆਪਣੀ PR 131। ਹਾਲੇ ਤੱਕ ਪਰਮਾਤਮਾ ਦੀ ਮਿਹਰ ਨਾਲ ਕੋਈ ਵੀਰੇ 'ਚ ਮਧਰੇ ਰੋਗ ਦੀ ਪ੍ਰੋਬਲਮ ਨਹੀਂ ਹੈਗੀ, ਕੋਈ ਡਰਨ ਵਾਲੀ ਲੋੜ ਨਹੀਂ ਵੀਰੇ। ਕਈ ਵਾਰੀ ਨਾ ਆਪਾਂ ਨੂੰ ਵੀ ਵਹਿਮ ਜਿਹਾ ਹੋ ਜਾਂਦਾ, ਕਿਸੇ ਕੋਈ ਦੱਗੀ ਵੈਸੇ ਨੀਵੀਂ ਹੁੰਦੀ ਹੈਗੀ, ਕੋਈ ਪਾਣੀ ਜ਼ਿਆਦਾ ਖੜ੍ਹਦਾ ਕਿਤੇ ਜਾਂ ਪਾਣੀ ਜਮੀ ਨਹੀਂ ਖੜ੍ਹਦਾ, ਕਿਸੇ ਦੌਗੀ ਦੇ ਵਿੱਚ ਉੱਚੀ ਧਰੇੜੀ ਹੁੰਦੀ ਹੈਗੀ। ਇਸ।